ਗੱਲ ਆ, ਮੈਂ manrega ਵਰਕਰ ਵੀ ਹਾਂ ਤੇ ਹਾਂਜੀ, ਮੈਂ ਕੱਲ ਲੇਬਰ ਲਾਈ ਸੀਗੀ। ਇੱਕੇ ਸੂਏ ਤੇ ਲੇਬਰ ਲੱਗੀ ਹੋਈ ਸੀਗੀ। ਇੱਕ ਪਾਸੇ ਮੇਰੀ ਲੇਬਰ ਲੱਗੀ ਹੋਈ ਸੀ, ਇੱਕ ਪਾਸੇ ਭੈਣ ਰਜਵੰਤ ਕੌਰ ਦੀ ਲੇਬਰ ਲੱਗੀ ਹੋਈ ਸੀਗੀ। ਤੇ ਉੱਥੋਂ ਕਿ ਜਿਹੜੇ ਮੇਰੇ ਲੇਬਰ ਦੇ ਨਾਲ ਬੰਦੇ ਸੀਗੇ ਕੁਝ, ਉਹ ਵੀ ਕਹਿ ਰਹੇ ਕਿ ਇੱਕ ਮੈਂਬਰ ਉੱਥੋਂ ਜਿਹੜਾ ਕਿ ਢਿੱਲਾ ਵਾ ਤੇ ਉਹ ਸਾਰੀ ਦਿਹਾੜੀ ਵੀ ਉੱਥੋਂ ਕੰਮ ਜਿਹੜਾ ਨਹੀਂ ਹੋਇਆ। ਤੇ ਇਸ ਕਰਕੇ ਉੱਥੋਂ ਨਾਲ ਜਿਹੜੇ ਹੈਲਪਰ ਸੀਗੇ, ਉਹਨਾਂ ਨੂੰ ਘਰ ਛੱਡ ਕੇ ਗਏ ਨੇ। ਘਰ ਛੱਡਦਿਆਂ ਸਾਰ ਹੀ ਉਹਨਾਂ ਦੀ ਮੌਕੇ ਤੇ ਜਿਹੜੀ ਆ deth ਹੋ ਗਈ ਆ। ਤੇ ਬਸ ਅਸੀਂ ਹੁਣ ਇਹੋ ਸਰਕਾਰ ਕੋਲੋਂ ਮੰਗ ਕਰਨਾ ਚਾਹੁੰਦੇ ਆ ਕਿ ਉਹਨਾਂ ਦੀ ਕੁਝ ਹੈਲਪ ਕੀਤੀ ਜਾਵੇ।
ਵੀਰ ਜੀ।
ਜਸਪਾਲ ਸਿੰਘ ਸਨ ਬਾਰਾ ਸਿੰਘ।
ਕਿਹੜਾ ਪਿੰਡ?
ਡੱਲ।
ਤੇ ਮਾਤਾ ਜਿਹੜੀ ਪੂਰੇ ਹੋਏ, ਗੁਰਮੀਤ ਕੌਰ, ਕੀ ਲੱਗਦੇ ਸਾਡੇ?
ਹਾਂ, ਮੰਮੀ ਮੇਰੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਸ ਤਰ੍ਹਾਂ, ਕੰਮ ਨਰੇਗਾ ਤੇ ਗਈ ਸੀ ਤੇ ਉੱਥੇ ਘਬਰਾਹਟ ਪਈ ਇਹਨੂੰ ਤੇ ਮੁੜ ਕੇ ਰਾਹ 'ਚ ਉਹਨਾਂ ਲੈ ਆਂਦਾ ਘਰੇ ਚੁੱਕ ਕੇ। ਉੱਥੇ ਹੀ ਪਾਣੀ ਪੂਣੀ ਪਿਆਇਆ ਤੇ ਮੁੜ ਕੇ ਘਰੇ ਆਉਂਦੇ ਆਉਂਦੇ ਰਾਹ 'ਚ deth ਹੋ ਗਈ।
ਕਿੰਨੇ ਬੇਟੇ ਇਹਦੇ?
ਬੇਟੇ ਤੇ ਦੋ, ਦੋ ਗੁੱਡੀਆਂ ਨੇ।
ਅੱਛਾ, ਕੀ ਮੰਗ ਕਰਦੇ ਹੋ?
ਮੰਗ ਅਸੀਂ ਸਰਕਾਰ ਤੋਂ ਇਹੋ ਕਰਦੇ ਹਾਂ ਕਿ ਸਾਡਾ ਕੋਈ ਥੋੜਾ ਬਹੁਤਾ ਮਸਲਾ ਹੱਲ ਹੋਵੇ।
ਸਟਾਪ ਕਰੋ।
ਹਾਂਜੀ, ਘਰ ਸਾਡਾ ਮਾਤਾ ਦੇ ਨਾਲ ਹੀ ਚੱਲਦਾ ਸੀ। ਜਿਹੜਾ ਬਜ਼ੁਰਗ ਸਾਡਾ ਉਹ ਉਂਝ ਦਾਰੂ ਪੀਤੀ ਜਾਂਦਾ ਤੇ ਅਸੀਂ ਇਸ ਤਰ੍ਹਾਂ ਹੀ ਮਾਤਾ ਦੇ ਸਿਰ ਤੋਂ ਗੁਜ਼ਾਰਾ ਕਰਨ ਡਏ ਹਾਂ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਕੀ ਨਾਂ ਭੈਣ ਜੀ?
ਹਾਂਜੀ ਵੀਰ ਜੀ, ਮੇਰਾ ਨਾਂ ਰਾਜਵੀਰ।
ਕਿਹੜਾ ਪਿੰਡ ਜੀ?
ਡੱਲ।
ਤੇ ਗੁਰਮੀਤ ਕੌਰ ਦੀ ਜਿਹੜੀ deth ਹੋਈ, ਉਦੋਂ ਤੁਸੀਂ ਮੌਜੂਦ ਸੀ ਉੱਥੇ?
ਹਾਂਜੀ ਵੀਰ ਜੀ, ਨਾਲ ਅਸੀਂ ਸਾਰੇ। ਜਦੋਂ ਉਹਨਾਂ ਨੂੰ ਕੁਛ ਹੋਇਆ, ਅਸੀਂ ਛਾਵੇਂ ਖੜਿਆ, ਛਾਵੇਂ ਖੜ ਕੇ ਲੰਮੇ ਪਾਤਾ ਤੇ ਪਾਣੀ ਬਹੁਤ ਦੂਰ ਸੀਗਾ, ਪਾਣੀ ਲੈਣ ਗਈਆਂ ਨਾਲ ਦੀਆਂ ਭੈਣਾਂ ਸਾਡੇ। ਤੇ ਜਿੰਨਾ ਚਿਰ ਨੂੰ ਅਸੀਂ ਪਾਣੀ ਪੂਣੀ ਲੈ ਕੇ ਆਏ ਆ, ਓਨਾ ਚਿਰ ਨੂੰ ਉਹਨਾਂ ਦੀ ਹਾਲਤ ਬਹੁਤ ਖਰਾਬ ਹੁੰਦੀ ਗਈ ਆ। ਤੇ ਫਿਰ ਸਾਡੇ ਕੋਲ ਨਾ ਕੋਈ ਫੋਨ ਸੀ, ਨਾ ਕੋਈ ਸੰਦ ਸੀ, ਤੇ ਵੀ ਜਿਹੜਾ ਅਸੀਂ ਪਿੰਡ ਨਹੀਂ ਲਿਆ ਸਕੇ। ਤੇ ਜਦੋਂ ਵੀਰ ਜੀ ਆਏ 2-2:30 ਵਜੇ, ਉਹਨਾਂ ਨੂੰ ਅਸੀਂ ਆਖਿਆ ਕਿ ਵੀਰ ਜੀ, ਇਹਨੂੰ ਬੀਬੀ ਨੂੰ ਸਾਡੀ ਨੂੰ ਪਿੰਡ ਪਹੁੰਚਾਓ। ਤੇ ਉਹਨਾਂ ਨੇ ਪਿੰਡ ਜ਼ਰੂਰ ਲੈ ਕੇ ਆਂਦਾ ਵਾ ਤੇ ਆਉਂਦਿਆਂ ਉਹਨਾਂ ਦੀ deth ਹੋ ਗਈ ਆ।
ਕੀ ਮੰਗ ਕਰਦੇ ਹੋ?
ਅਸੀਂ ਵੀਰ ਜੀ ਇਹੋ ਮੰਗ ਕਰਦੇ ਹਾਂ ਕਿ ਚਲੋ ਗਰੀਬ ਬਹੁਤ ਮਾਤੜ ਆ, ਅਸੀਂ ਦਿਹਾੜੀ ਕਰਕੇ ਰੋਟੀ ਖਾਣ ਵਾਲੇ, ਚਲੋ ਇਹਨਾਂ ਦੀ ਸਹਾਇਤਾ ਕੀਤੀ ਜਾਵੇ।
ਕੀ ਨਾਂ?
ਕੀ ਨਾਂ ਤੁਹਾਡਾ?
ਰਜਵੰਤ ਕੌਰ।
ਤੁਸੀਂ ਨਰੇਗਾ ਦੇ ਇੰਚਾਰਜ ਜੀ?
ਹਾਂਜੀ ਸਰ, ਹਾਂਜੀ।
ਕੀ ਗੱਲ ਹੋਈ ਹੈ ਜਿਹੜੇ ਮਾਤਾ ਦੇ ਤੁਹਾਡੀ ਨਰੇਗਾ ਦੀ ਤੁਹਾਡੀ ਪਾਰਟੀ 'ਚ ਚੱਲ ਰਹੀ ਸਾਰੀ?
ਹਾਂਜੀ ਸਰ, ਹਾਂਜੀ, ਮੇਰੀ ਹੀ ਕੰਮ ਦੇ ਵਿੱਚ ਲੇਬਰ ਲੱਗੀ ਸੀ ਬੀਬੀ ਇਹ। ਤੇ ਵਿਚਾਰੀ ਮੈਨੂੰ ਤਾਂ ਪਹਿਲਾਂ ਮੈਂ ਕਿਹਾ, ਮੈਂ ਕਿਹਾ ਬੀਬੀ ਬਜ਼ੁਰਗ ਜੋ, ਤੁਹਾਡੇ ਤੋਂ ਕੰਮ ਨਹੀਂ ਹੋਣਾ। ਵਿਚਾਰੀ ਕਹਿੰਦੇ ਨਹੀਂ, ਮੇਰੇ ਘਰ ਦੀ ਹਾਲਤ ਬਹੁਤ ਮਾੜੀ ਆ ਤੇ ਤੂੰ ਮੈਨੂੰ ਕੰਮ ਤੇ ਲਾ ਛੱਡ। ਤੇ ਕੱਲ ਜੋ ਇਹਦੇ ਨਾਲ ਵਾਪਰਿਆ, ਮੈਨੂੰ ਉਸ ਟਾਈਮ ਮੈਂ ਨਹੀਂ ਸੀ ਕੰਮ ਤੇ ਮੌਜੂਦ ਨਹੀਂ ਸੀ, ਮੇਰੇ ਘਰੇ ਕੋਈ ਕੰਮ ਸੀ, ਇਸ ਕਰਕੇ ਮੇਰੇ ਤੋਂ ਜਾਇਆ ਨਹੀਂ ਗਿਆ। ਤੇ ਮੇਰੀ ਲੇਬਰ ਨੇ ਆਣ ਕੇ ਦੱਸਿਆ ਕਿ ਇਸ ਤਰ੍ਹਾਂ ਬੀਬੀ ਦੀ deth ਹੋ ਗਈ, ਉੱਥੇ ਕੰਮ ਤੇ ਸੀ ਤੇ ਗਾਰਡ ਛੱਡ ਕੇ ਗਿਆ ਇਹਨਾਂ ਨੂੰ ਘਰੇ। ਉਹ ਜਦੋਂ ਵਾਪਸੀ ਗਿਆ ਵਾ ਤੇ ਉਹਨਾਂ ਦੇ ਜਾਣ ਤੋਂ ਬਾਅਦ ਇਹਨਾਂ ਦੀ deth ਹੋ ਗਈ।
ਤੁਸੀਂ ਉੱਚ ਅਧਿਕਾਰੀਆਂ ਦੇ ਨਾਲ ਇਸ ਬਾਰੇ ਗੱਲ ਕੀਤੀ?
ਹਾਂਜੀ ਸਰ, ਕੀਤੀ।
ਤੇ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਕੁਛ ਨਹੀਂ, ਹਾਲ ਦੀ ਘੜੀ ਤੇ ਕੁਛ ਨਹੀਂ ਕਿਹਾ ਸੀ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਜੋ ਸਾਡੇ ਤੋਂ ਹੋਊਗਾ ਬਣੂਗਾ, ਅਸੀਂ ਜ਼ਰੂਰ ਤੁਹਾਡੀ ਹੈਲਪ ਕਰਾਂਗੇ।
ਤੇ ਤੁਹਾਡੇ ਨਰੇਗਾ ਵੱਲੋਂ ਕੋਈ ਪਾਰਟੀ ਜਿਹੜੀ ਆ, ਜਿਹੜੇ ਸੈਕਟਰੀ ਆ, ਉਹ ਇਹਨਾਂ ਦੀ ਕੋਈ ਮਦਦ ਜਾਂ ਬਲਾਕ ਵੱਲੋਂ ਕੋਈ ਮਦਦ ਦੀ ਕੋਈ?
ਆਖਿਆ ਉਹਨਾਂ ਨੇ ਹੋਊਗਾ?
ਸਰ, ਹਾਲ ਦੀ ਘੜੀ ਤੇ ਕਿਸੇ ਨੇ ਕੁਛ ਨਹੀਂ ਜੇ ਆਖਿਆ। ਅਸੀਂ ਤੇ ਕਹਿੰਦੇ ਕਿ ਚਲੋ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕਿਸੇ ਨੇ ਅਜੇ ਕੋਈ ਨਹੀਂ ਸਾਡਾ ਕੋਈ ਨਾ ਅਜੇ ਤੱਕ ਆਇਆ ਹੀ ਆ। ਕਹਿ ਰਹੇ ਆਵਾਂਗੇ ਆਵਾਂਗੇ, ਵੇਖੋ ਹੁਣ ਕੋਈ ਆ ਰਿਹਾ ਕਿ ਨਹੀਂ ਆ ਰਿਹਾ। ਅਜੇ ਤੱਕ ਕੋਈ ਮੌਜੂਦਾ, ਕੱਲ੍ਹ ਦੀ ਉਹਨਾਂ ਦੀ deth ਹੋਈ, ਅਜੇ ਤੱਕ ਕੋਈ ਨਹੀਂ ਜੇ ਆਇਆ।
DELHI CRIME NATIONAL NEWS, नजर सब पर।